ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਸਾਰਿਆਂ ਦਾ? ਹੋਰ ਸੁਣਾਓ, ਕੀ ਚੱਲਦਾ? ਮੇਰਾ ਅੱਜ ਨਿਊ ਵਲੌਗ ਆ ਰਿਹਾ ਹੈ, ਪਲੀਜ਼ ਗਾਇਸ ਤੁਸੀਂ ਜ਼ਰੂਰ ਵੇਖਿਓ। ਅੱਜ ਮੈਂ ਤੁਹਾਨੂੰ ਚਿੱਟੇ ਚਨੇ ਬਣਾਉਣੇ ਦੱਸਾਂਗੀ ਕਿ ਕਿੱਦਾਂ ਬਣਦੇ ਆ। ਦੇਖੋ, ਮੈਂ ਪਹਿਲਾਂ ਭਿਓ ਕੇ ਰੱਖੇ ਸੀ, ਮਾਰਨਿੰਗ ਦੇ ਭਿਓ ਕੇ ਰੱਖੇ ਮੈਂ ਉਹਨੂੰ। ਮਾਰਨਿੰਗ 'ਚ ਮੇਰੇ ਖਿਆਲ ਨਾਲ 10 ਕੁ ਵਜੇ ਦੇ ਰੱਖੇ ਹੋਏ ਸੀ ਤੇ ਫਿਰ ਮੈਂ 3, 3:30 ਵਜੇ ਉਹਨਾਂ ਨੂੰ ਪਾਣੀ 'ਚੋਂ ਕੱਢ ਕੇ ਉਹਨਾਂ ਸੀਟੀਆਂ ਮਰਵਾ ਲਿੱਤੀਆਂ। ਤੇ ਸੀਟੀਆਂ ਮੈਂ ਚਾਰ ਜਾਂ ਪੰਜ ਮਰਵਾਈਆਂ ਵਾ ਗਾਇਸ, ਠੀਕ ਆ। ਤੇ ਪਾਣੀ ਮੈਂ ਖੁੱਲ੍ਹਾ ਪਾ ਕੇ ਫਿਰ ਸੀਟੀਆਂ ਮਰਵਾਈਆਂ। ਤੇ ਤੁਸੀਂ ਵੀ ਗਾਇਸ ਦੇਖੋ, ਚਾਰ ਪੰਜ ਸੀਟੀਆਂ ਤਿਆਰ ਹੋ ਗਿਆ। ਹੁਣ ਮੈਂ ਤੁਹਾਨੂੰ ਤੜਕਾ ਰੈਡੀ ਕਰਕੇ ਫਿਰ ਦੱਸਾਂਗੀ। ਗਾਇਸ, ਹੁਣ ਮੈਂ ਕੜਾਹੀ ਰੱਖੀ ਸੀ, ਕੜਾਹੀ ਦੇ ਵਿੱਚ ਤੇਲ ਲੱਗੀ ਪਾਉਣ। ਹਿਸਾਬ ਦਾ ਤੇਲ ਪਾਉਣਾ, ਜ਼ਿਆਦਾ ਤੇਲ ਨਹੀਂ ਪਾਉਣਾ, ਠੀਕ ਆ? ਮਸਾਲੇ ਦੇ ਹਿਸਾਬ ਨਾਲ। ਮੈਂ ਇੰਨਾ ਕੁ ਤੇਲ ਲਿਆ, ਜ਼ਿਆਦਾ ਨਹੀਂ ਲਿਆ।
ਕੁਆਲਿਟੀ ਤੁਸੀਂ ਦੱਸੀ ਨਹੀਂ ਪਿਛਲੀ ਵੀਡੀਓ 'ਚ।
ਗ੍ਰਾਈਂਡ ਕਰਕੇ ਮਸਾਲਾ ਬਣਾ ਲਿਆ ਇਹਦੇ 'ਚ, ਠੀਕ ਆ। ਇੱਕ ਡੱਬੀ ਮੈਂ ਬਣਾਈ ਆ। ਤੁਸੀਂ ਚਨਿਆਂ ਦੇ ਹਿਸਾਬ ਨਾਲ ਦੇਖਣਾ ਕਿ ਕਿੰਨੀ ਡੱਬੀ ਬਣੇ, ਠੀਕ ਆ, ਜਿਹਦੇ ਹਿਸਾਬ ਨਾਲ ਤੁਸੀਂ ਕਰਦੇ। ਦੇਖੋ, ਹੁਣ ਤੇਲ ਗਰਮ ਹੋ ਰਿਹਾ ਜੀ ਗਾਇਸ।
ਹਾਂ, ਵੈਸੇ ਕਾਫੀ ਹੀਟ ਦੇ ਰਿਹਾ।
ਤੇ ਦੇਖੋ, ਤੇਲ ਗਰਮ ਹੋ ਗਿਆ ਤੇ ਮੈਂ ਜੀਰਾ ਪਾ ਰਹੀ ਹਾਂ 1.5 ਚਮਚ, ਤੁਸੀਂ ਆਪਣੇ ਹਿਸਾਬ ਨਾਲ ਦੇਖ ਲਿਓ। ਤੇ ਅਦਰਕ ਲਸਣ ਦਾ ਪੇਸਟ ਸੀ ਮੇਰੇ ਕੋਲ, ਮੈਂ ਕਿਹਾ ਮੈਂ ਉਹੀ ਪਾਣਾ, ਕਿਉਂਕਿ ਬੱਚੇ ਸਬੂਤਾ ਵਾਲਾ ਲਸਣ ਨਹੀਂ ਖਾਂਦੇ ਤੇ ਮੈਂ ਫਿਰ ਗ੍ਰਾਈਂਡ ਨਹੀਂ ਕੀਤਾ। ਤੁਸੀਂ ਘਰ ਬਣਾ ਸਕਦੇ ਹੋ, ਮੈਂ ਪਰ ਬਾਜ਼ਾਰੋਂ ਲੈ ਕੇ।
ਭਾਈ, ਥੋੜਾ ਦੂਰ ਹੋ ਜਾਣਾ।
ਫਿਰ ਆਪਾਂ ਪਿਆਜ਼ ਵਗੈਰਾ ਪਾ ਦਾਂਗੇ ਨਾਲ।
ਕੁਛ ਕਰਨਾ ਭਰਾ।
ਮਿਰਚ ਆਪਣੇ ਹਿਸਾਬ ਨਾਲ ਤੁਸੀਂ ਪਾ ਲਿਓ ਕਿੰਨਾ ਪਾਣਾ। ਜੇ ਤੁਸੀਂ ਗ੍ਰੀਨ ਨਹੀਂ ਖਾਂਦੇ, ਸਕਿਪ ਕਰਕੇ ਰੈੱਡ ਪਾ ਲਓ।
ਅਗਰ ਤੁਸੀਂ ਉਹ ਨਾ ਰੈੱਡ ਮਿਰਚ ਖਾਂਦੇ, ਨਾ ਗ੍ਰੀਨ ਖਾਂਦੇ ਹੋ, ਤਾਂ ਤੁਸੀਂ ਇਹਨੂੰ ਸਕਿਪ ਕਰ ਸਕਦੇ ਹੋ।
ਹੁਣ ਇਹ ਮਸਾਲਾ ਰੈਡੀ ਕਰਕੇ ਫਿਰ ਤੁਹਾਨੂੰ ਦੱਸਦੀ ਹਾਂ। ਥੋੜਾ ਜਿਹਾ ਆਪਾਂ ਹੋਰ ਕਰਾਂਗੇ ਤਾਂ ਕਿ ਥੋੜਾ ਘੁਲ ਜਾਣਗੇ ਪਿਆਜ਼। ਫਿਰ ਆਪਾਂ ਥੋੜੀ ਦੇਰ ਵਾਸਤੇ ਪਾਣੀ ਪਾ ਕੇ ਨਾ ਥੋੜਾ ਜਿਹਾ ਇਹਦੇ 'ਚ ਰੱਖ ਦਾਂਗੇ। ਥੋੜਾ ਪਾਣੀ ਪਾਣਾ ਜ਼ਿਆਦਾ। ਗਾਇਸ, ਇਹ ਦੇਖੋ ਸਾਡਾ ਮਸਾਲਾ ਕਿੰਨਾ ਸੋਹਣਾ ਬਣ ਗਿਆ, ਬਰਾਊਨ ਬਰਾਊਨ, ਹੈ ਨਾ? ਤੇ ਇਹ ਅਸੀਂ ਚਨੇ ਉਬਾਲੇ ਸੀ। ਅਸੀਂ ਚਨੇ ਉਬਾਲਣ ਲੱਗੇ ਵਿੱਚ ਵੱਡੀ ਇਲਾਚੀ ਦੋ ਪਾਈਆਂ ਸੀ ਤੇ ਲੌਂਗ ਪਾਏ ਸੱਤ ਅੱਠ, ਕਿਉਂਕਿ ਬਹੁਤ ਵਧੀਆ ਫਲੇਵਰ ਤੇ ਸਮੈਲ ਆਉਂਦੀ। ਇਸ ਕਰਕੇ ਤੁਸੀਂ ਵੈਸੇ ਚਾਹ ਪੱਤੀ ਪਾ ਸਕਦੇ, ਪੂੜੀ ਵਿੱਚ ਪਾ ਕੇ ਫਿਰ ਸੀਟੀਆਂ ਮਰਵਾ ਸਕਦੇ ਹੋ, ਜਿੱਦਾਂ ਤੁਹਾਡੀ ਗੱਲ। ਹੁਣ ਦੇਖੋ, ਇਹ ਹਲਕੇ ਹਲਕੇ ਬਰਾਊਨ ਹੋ ਚੁੱਕੇ ਆ। ਅਸੀਂ ਚਨਿਆਂ ਵਾਲਾ ਪਾਣੀ ਹੀ ਪਾਵਾਂਗੇ ਥੋੜਾ ਜਿਹਾ ਹੋਰ ਬਰਾਊਨ ਕਰਨ ਵਾਸਤੇ ਨਾਲ। ਦੇਖੋ ਕਿੰਨਾ ਸੋਹਣਾ ਫਲੇਵਰ ਆਇਆ। ਬਸ ਸਿਰਫ 5-7 ਮਿੰਟ ਅਸੀਂ ਢੱਕ ਕੇ ਰੱਖਾਂਗੇ, ਫਿਰ ਚਨੇ ਵਿੱਚ ਪਾਵਾਂਗੇ।
ਫਲੇਵਰ ਆਇਆ।
ਰੈਡੀ ਹੋ ਗਿਆ ਵਾ। ਤੇ ਨਮਕ ਮੈਂ ਪਹਿਲਾਂ ਵੀ ਸੀਟੀਆਂ 'ਚ ਪਾਏ, ਇਸ ਕਰਕੇ ਮੈਂ ਥੋੜਾ ਜਿਹਾ ਲਵਾਂਗੀ ਨਮਕ ਸਵਾਦ ਅਨੁਸਾਰ। ਹਲਦੀ ਪਾਉਂਗੀ 2 ਚਮਚ। ਦੇਗੀ ਮਿਰਚ ਅੱਗੇ ਯੂਜ਼ ਕਰਦੇ ਹੋ ਤੇ ਪਾ ਸਕਦੇ ਹੋ, ਸਕਿਪ ਕਰ ਸਕਦੇ ਹੋ ਤੁਸੀਂ।
ਨਹੀਂ, ਤੁਸੀਂ ਸਕਿਪ ਕਰ ਲਓ।
ਤੇ ਕਾਲੀ ਮਿਰਚ ਵੀ ਪਾਵਾਂਗੇ।
ਇਹਨੂੰ ਵੀ ਤੁਸੀਂ ਸਕਿਪ ਕਰ ਸਕਦੇ ਹੋ, ਤੁਸੀਂ ਪਾਉਂਦੇ ਹੋ ਤੇ ਪਾ ਲਓ, ਤੁਹਾਡੀ ਮਰਜ਼ੀ ਹੈ।
ਥੋੜਾ ਜਿਹਾ ਹਿਲਾ ਕੇ ਜਿਹੜਾ ਚਨੇ ਉਬਾਲੇ ਸੀ ਨਾ ਮੈਂ, ਮਸਾਲੇ ਵਿੱਚ ਪਾ ਦਾਂ। ਅਸੀਂ ਇਹਦੇ ਨਾਲ ਕੱਢਣੇ ਆ।
ਜਿੰਨਾ ਮਰਜ਼ੀ ਕੱਢ ਲਓ।
ਤਾਂ ਕਿ ਲੌਂਗ ਜਿਹੜੇ ਆਪਾਂ ਪਾਏ ਸੀ ਨਾ, ਉਹ ਵਿੱਚ ਨਾ ਜਾ ਸਕਣ।
ਇਹਨੂੰ ਗਾਇਸ ਪਾ ਲਈਏ ਪਹਿਲਾਂ, ਫਿਰ ਤੁਹਾਨੂੰ ਮਿਲਦੇ ਆ।
ਲੌਂਗ ਵਿੱਚ ਮੈਂ ਰਿਮੂਵ ਕਰ ਦਿੱਤੇ ਵੈਸੇ, ਜੇ ਰਹਿ ਗਿਆ ਹੋਊਗਾ, ਇੱਕ ਅੱਧਾ ਰਹਿ ਗਿਆ ਹੋਊਗਾ। ਇਹ ਦੇਖੋ ਗਾਇਸ, ਕਿੰਨਾ ਸੋਹਣਾ ਫਲੇਵਰ ਆ ਰਿਹਾ। ਹੁਣ ਹਲਕਾ ਜਿਹਾ ਅਸੀਂ ਪਾਣੀ ਵੀ ਪਾਵਾਂਗੇ।
ਜਿਹੜਾ ਇਹਦੇ ਅੰਦਰ ਉਹੀ ਵਾਲਾ ਪਾਣੀ ਪਾਣਾ ਵਾ।
ਹਾਂ, ਉਹ ਪਾਣੀ ਪਾਓਗੇ ਨਾ, ਜ਼ਿਆਦਾ ਵਧੀਆ ਫਲੇਵਰ ਆਉਂਦਾ। ਪਹਿਲਾਂ ਥੋੜਾ ਜਿਹਾ ਪਾ ਕੇ ਨਾ ਇਹਨੂੰ ਥੋੜਾ ਜਿਹਾ
ਸਮੈਲ ਵੀ ਵਧੀਆ ਆਉਂਦੀ, ਟੇਸਟ ਵੀ ਵਧੀਆ ਆਏਗਾ।
ਮੈਂ ਥੋੜਾ ਜਿਹਾ ਪਾ ਕੇ ਪਾਣੀ ਥੋੜੀ ਦੇਰ ਵਾਸਤੇ ਇਹਨੂੰ ਢੱਕ ਕੇ ਰੱਖ ਦਿੰਦੀ ਹਾਂ। ਫਿਰ ਜੋ ਰੈਡੀ ਹੋ ਜਾਣਗੇ, ਮੈਂ ਤੁਹਾਨੂੰ ਦਿਖਾ
ਤੁਹਾਨੂੰ ਢੱਕਣ ਦੇ ਬਾਅਦ ਚ ਮਿਲਦੇ ਆ। ਸਾਰਾ ਕੁਝ ਮਤਲਬ ਕਿ ਢੱਕਣ ਦੇ ਬਾਅਦ ਚ।